ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ, ਉਹ ਸਿੱਖ ਜਵਾਨੀ ਦੇ ਮਗਰ ਐਂ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣੇ ਹੀ ਲਾਉਣਾ। ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਸਾਡੀਆਂ 50,000 ਵੋਟਾਂ ਵੱਧ ਹੈ। ਇੱਕ ਸੁਪਨਾ ਸੀਗਾ ਵੀ ਕੋਈ ਸੇਧ ਪੰਜਾਬ ਦੇ ਵਿੱਚ ਖਾਲਸਾ ਪੰਥ ਨੂੰ ਦੇਣ ਵਾਲਾ ਅੱਗੇ ਆਵੇ, ਤੇ ਮੈਨੂੰ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ। ਅੰਮ੍ਰਿਤਪਾਲ ਦਾ ਬਾਹਰ ਆਉਣਾ ਬਹੁਤ ਜ਼ਰੂਰੀ ਹੈ। ਅਸੀਂ ਇਲੈਕਸ਼ਨ ਇਸੇ ਬਿਹਾਫ ਤੇ ਲੜੀ ਹੈ। ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਉਹੀ ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਜਿੱਤ ਜਾਂਦਾ ਹੈ, ਉਹਨੂੰ ਉਹਨਾਂ ਨੂੰ ਛੱਡਣਾ ਹੀ ਪੈਂਦਾ ਹੈ। ਜਿਹੜੀ ਇਹ ਸਿੱਖ ਕੌਮ ਹੈ, ਇਹ ਆਪਣੇ ਫੈਸਲੇ ਆਪ ਕਰਨ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਆਪਰੇਸ਼ਨ ਬਲੂ ਸਟਾਰ ਦੀ 40ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। ਇਸ ਸਮਾਗਮ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ, ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ, ਬਲਜੀਤ ਸਿੰਘ ਦਾਦੂਵਾਲ, ਬੀਬੀ ਪਰਮਜੀਤ ਕੌਰ ਖਾਲੜਾ ਤੇ ਹੋਰ ਪੰਥਕ ਆਗੂ ਪਹੁੰਚੇ ਹੋਏ ਨੇ। ਤਾਂ ਇਸ ਮੌਕੇ ਬੀਬੀ ਖਾਲੜਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ, ਇਹ ਪੰਥ ਦੀ ਜਿੱਤ ਹੋਈ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੀਐਮ ਮੋਦੀ ਨਾਲੋਂ ਵੀ 50,000 ਵੱਧ ਵੋਟਾਂ ਤੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ ਤੇ ਹੁਣ ਜਾ ਕੇ ਸਾਡੀ ਜਿਹੜੀ ਕਿ ਆਖਰੀ ਖੁਆਇਸ਼ ਹੈ, ਉਹ ਵੀ ਪੂਰੀ ਹੋਵੇਗੀ।
ਇਹ ਇੱਕ ਸੁਪਨਾ ਨਹੀਂ ਸੀਗਾ ਵੀ ਮੈਂ ਪਾਰਲੀਮੈਂਟ ਬਣਨਾ, ਇੱਕ ਸੁਪਨਾ ਸੀਗਾ ਵੀ ਕੋਈ ਸੇਧ ਪੰਜਾਬ ਦੇ ਵਿੱਚ ਖਾਲਸਾ ਪੰਥ ਨੂੰ ਦੇਣ ਵਾਲਾ ਅੱਗੇ ਆਵੇ, ਤੇ ਮੈਨੂੰ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ। ਤੇ ਕਿਉਂਕਿ ਕਾਰਨ ਇਹ ਬਣ ਗਿਆ ਸਾਡਾ ਨਾਲ ਆਉਣ ਦਾ ਕਿ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਘਾਣ ਹੋਇਆ। ਅੱਗੇ ਤਾਂ ਹੋਇਆ ਹੀ ਹੋਇਆ ਸੀਗਾ। ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ, ਉਹ ਸਿੱਖ ਜਵਾਨੀ ਦੇ ਮਗਰ ਐਂ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣੇ ਹੀ ਲਾਉਣਾ ਹੈ। ਤੇ ਇਹਨਾਂ ਨੇ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਸੁੱਟਿਆ, ਤੇ ਮੈਂ ਉਦੋਂ ਉਹਨਾਂ ਦਿਨਾਂ 'ਚ ਹੀ ਬਾਹਰੋਂ ਆਈ ਸੀਗੀ ਅਮਰੀਕਾ ਤੋਂ, ਤੇ ਮੈਨੂੰ ਲੱਗਿਆ ਵੀ ਮੈਨੂੰ ਉੱਥੇ ਮੋਰਚੇ 'ਚ ਜਾਣਾ ਚਾਹੀਦਾ। ਮੈਂ ਮੋਰਚੇ 'ਚ ਗਈ, ਵਾਤਾਵਰਨ ਵੇਖਿਆ। ਉੱਥੇ ਇਹਨਾਂ ਨੇ ਇੰਨੀ ਬੁਰਸ਼ਾਗਰਦੀ ਕੀਤੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ 751 ਲਾ ਕੇ ਜੇਲ੍ਹ ਵਿੱਚ ਸੁੱਟਿਆ। ਇਹ ਬਹੁਤ ਵੱਡੀ ਜ਼ਿਆਦਤੀਆਂ ਜੋ ਸਾਡੇ ਨਾਲ, ਸਿੱਖਾਂ ਨਾਲ ਲਗਾਤਾਰ ਹੋ ਰਹੀਆਂ, ਤੇ ਅਸੀਂ ਤਾਂ ਮਨੁੱਖੀ ਅਧਿਕਾਰਾਂ ਵਾਲੇ ਹਾਂ, ਹਰ ਕੰਮ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਖੜ੍ਹ ਕੇ ਕਰਦੇ।
ਪਰ ਜਿਸ ਤਰ੍ਹਾਂ ਦੋ ਮੈਂਬਰ ਪਾਰਲੀਮੈਂਟ ਬਣੇ ਨੇ, ਤਾਂ ਅਗਲਾ ਸਟੈਪ ਕੀ ਹੋਊਗਾ ਉਹ?
ਵੇਖੋ ਜੀ, ਅਗਲਾ ਸਟੈਪ ਤਾਂ ਬਾਹਲਾ ਤਾਂ ਮੀਡੀਆ ਵਾਲੇ ਹੀ ਦੱਸਦੇ ਹੁੰਦੇ ਆ ਵੀ ਅਗਲਾ ਸਟੈਪ ਕੀ ਹੋਊਗਾ, ਪਰ ਮੈਂ ਤੁਹਾਨੂੰ ਦੱਸਦੀ ਆ।
ਨਹੀਂ, ਪਰ ਇਹ ਹੈਗਾ ਤੁਹਾਨੂੰ ਇੱਕ ਇਸ ਵਾਰ ਆਈਕੋਨਿਕ, ਨਹੀਂ ਨਹੀਂ, ਮੇਰਾ ਇੱਕ ਮਿੰਟ ਸਵਾਲ ਹੈ ਕਿ ਤੁਹਾਨੂੰ ਇਸ ਵਾਰ ਆਈਕੋਨਿਕ ਪਰਸਨੈਲਿਟੀ ਬਣਾਇਆ ਗਿਆ, ਬਕਾਇਦਾ ਤੌਰ ਤੇ ਕਿਹਾ ਗਿਆ ਕਿ ਬੀਬੀ ਖਾਲੜਾ ਜੀ ਦਾ ਸੁਪਨਾ ਜਿਹੜਾ ਹੈ ਹੁਣ ਇਹ ਕੌਮ ਪੂਰਾ ਕਰੇਗੀ।
ਨਹੀਂ, ਉਹ ਠੀਕ ਹੈ, ਪਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਸਾਡਾ ਕੰਮ ਸੀਗਾ ਇਲੈਕਸ਼ਨ ਲੜਾਉਣਾ ਤੇ ਇਲੈਕਸ਼ਨ ਅਸੀਂ ਇੰਨੇ ਵਧੀਆ ਤਰੀਕੇ ਨਾਲ ਲੜੀ ਹੈ। ਇਹਦੇ ਵਿੱਚ ਤੁਸੀਂ ਮਾਣ ਵਾਲੀ ਗੱਲ ਹੈ ਕਿ ਇਸ ਮਾਝੇ ਦੇ ਇਲਾਕੇ ਨੇ ਅੰਮ੍ਰਿਤਪਾਲ ਨੂੰ ਸਾਰੇ ਪੰਜਾਬ ਚੋਂ ਲੀਡ ਦਿੱਤੀ ਹੈ। ਤੇ ਤੁਸੀਂ ਇੱਕ ਗੱਲ ਹੋਰ ਐਡ ਮੈਂ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਸਾਡੀਆਂ 50,000 ਵੋਟਾਂ ਵੱਧ ਹੈ ਤੇ ਇਸ ਦਾ ਜਿਹੜਾ ਇਸ਼ਾਰਾ ਹੈ ਇਹ ਸੈਂਟਰ ਨੂੰ ਵੀ ਜਾਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਵੀ ਜਾਣਾ ਚਾਹੀਦਾ ਕਿ ਕੀ ਅਸੀਂ ਇਸੇ ਤਰ੍ਹਾਂ ਜ਼ੁਲਮ ਜਾਰੀ ਰੱਖਾਂਗੇ ਕਿ ਅਸੀਂ ਅੱਗੋਂ ਜਿਹੜਾ ਸਟ੍ਰੈਟਜੀ ਆ ਕੋਈ ਚੇਂਜ ਕਰਾਂਗੇ। ਜੇ
ਬੀਬੀ ਜੀ, ਅਗਲੀ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਜਥੇਬੰਦੀ ਹੈ, ਇਹ ਜਿਹੜੀ ਇੰਡੀਪੈਂਡੈਂਟ ਤੁਸੀਂ ਆਜ਼ਾਦ ਜਿਹੜੇ ਉਮੀਦਵਾਰ ਦੋ ਜਿੱਤੇ ਨੇ, ਭਾਈ ਖਾਲਸਾ ਜੀ ਤੇ ਅੰਮ੍ਰਿਤਪਾਲ ਜੀ, ਗੱਲ ਇੱਥੇ ਇਹ ਆ ਰਹੀ ਹੈ ਕਿ ਜੇਕਰ ਕੱਲ ਨੂੰ ਦੇਸ਼ ਦੇ ਹਿੱਤ ਵਿੱਚ ਇਹਨਾਂ ਦੀ ਲੋੜ ਪੈਂਦੀ ਹੈ, ਕਿਉਂਕਿ ਐਨਡੀਏ ਸਰਕਾਰ ਹਲੇ ਬਣ ਨਹੀਂ ਰਹੀ, ਉੱਤੇ ਇੰਡੀਆ ਅਲਾਈਅੰਸ ਜਿਹੜੀ ਹੈ ਉਹ ਸਰਕਾਰ ਉਹ ਖਿੱਚੋਤਾਣ ਚੱਲ ਰਿਹਾ ਹੈ ਕਿ ਅਸੀਂ ਜਿਹੜੇ 18 ਅਦਰ ਨੇ ਉਹ ਲੈ ਕੇ ਸਰਕਾਰ ਬਣਾਉਣ ਜਾ ਰਹੇ ਹਾਂ, ਰਾਹੁਲ ਹੋਰੀ ਕਹਿੰਦੇ ਨੇ ਕਿ ਜਿਹੜੇ ਇੰਡੀਪੈਂਡੈਂਟ ਨੇ ਇਹ ਕਿਹਨਾਂ ਵੱਲ ਜਾਣਗੇ ਜੇਕਰ ਕੱਲ ਨੂੰ ਇਹਨਾਂ ਦੋਨਾਂ ਦੀ ਲੋੜ ਪੈਂਦੀ ਹੈ?
ਤੇ ਲੋੜ ਪਈ ਤੇ
ਇਹ ਦੇਖੋ, ਇਹ ਬੜਾ ਔਖਾ, ਇਹ ਨਹੀਂ, ਇਹ ਬੜਾ ਔਖਾ ਫੈਸਲਾ।
ਇਹ ਐਨਡੀਏ ਵੱਲ? ਹਾਂ। ਇੱਧਰ ਦੇਖੋ ਬੀਬੀ ਜੀ,
ਅਸੀਂ ਉਹਨਾਂ ਨਾਲ ਨਹੀਂ ਜਾ ਸਕਦੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ, ਉਹਨਾਂ ਨਾਲ ਨਹੀਂ ਜਾ ਸਕਦੇ।
ਇੱਧਰ ਦੇਖ ਕੇ ਜੀ। ਹੈ। ਹੂੰ
ਤੇ ਦੂਜਾ ਅੰਮ੍ਰਿਤਪਾਲ ਦਾ ਵੀ ਕੋਈ ਫੈਸਲਾ ਹੋ ਸਕਦਾ। ਮੈਂ ਅੰਮ੍ਰਿਤਪਾਲ ਨੂੰ ਕਦੇ ਨਹੀਂ ਮਿਲੀ।
ਹੂੰ
ਅੰਮ੍ਰਿਤਪਾਲ ਦਾ ਬਾਹਰ ਆਉਣਾ ਬਹੁਤ ਜ਼ਰੂਰੀ ਹੈ। ਅਸੀਂ ਇਲੈਕਸ਼ਨ ਇਸੇ ਬਿਹਾਫ ਤੇ ਲੜੀ ਹੈ ਕਿ ਅੰਮ੍ਰਿਤਪਾਲ ਨੂੰ ਬਾਹਰ ਕੱਢਣਾ, ਬੰਦੀ ਸਿੰਘਾਂ ਨੂੰ ਬਾਹਰ ਕੱਢਣਾ ਹੈ।
ਹੁਣ ਅਗਲੀ ਜੰਗ ਬੰਦੀ ਸਿੰਘਾਂ ਦੀ ਤੇ ਅੰਮ੍ਰਿਤਪਾਲ ਹੋਰਾਂ ਦੀ ਬਾਹਰ ਜੇਲ੍ਹਾਂ ਤੋਂ ਬਾਹਰ ਰਿਹਾਈ ਦੀ ਹੋਏਗੀ ਤੁਹਾਡੀ?
ਰਿਹਾਈ ਦੀ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਰਿਹਾਈ ਦੀ ਹੋਊਗੀ, ਕਿਉਂਕਿ ਮੋਰਚਾ ਹੀ ਇਸ ਗੱਲ ਤੇ ਇੱਥੇ ਵੀ ਲੱਗਾ ਸੀ ਔਰ ਮੇਰਾ ਇੱਧਰ ਮਨੁੱਖੀ ਅਧਿਕਾਰਾਂ ਦਾ ਸਮਝ ਕੇ ਮੈਂ ਵੀ ਇਹ ਗਲਤ ਹੋ ਰਿਹਾ ਤੇ ਮੈਂ ਇਸ ਕੰਪੇਨ ਦੇ ਵਿੱਚ ਆਪਣੀ ਹਾਜ਼ਰੀ ਲਾਈ ਹੈ।
ਠੀਕ ਹੈ ਜੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣਾ ਕਿੰਨਾ ਕੁ ਜ਼ਰੂਰੀ ਹੈ, ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਕਨਸਟੀਟਿਊਸ਼ਨ ਵੀ ਬੁਲਾ
100% ਨਹੀਂ, ਉਹ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਉਹੀ ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਜਿੱਤ ਜਾਂਦਾ ਹੈ ਉਹਨਾਂ ਨੂੰ ਛੱਡਣਾ ਹੀ ਪੈਂਦਾ ਹੈ।
ਪੈਂਦਾ
89 ਦੇ ਵਿੱਚ ਉਹਨਾਂ ਨੂੰ ਛੱਡਿਆ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ।
ਮਾਨ ਨੂੰ, ਮਾਨ ਹੋਰਾਂ ਨੂੰ
ਤੇ ਅਗਲੀ ਕਾਰਵਾਈ ਤੁਸੀਂ ਸਾਡੇ ਖਾਲੇ ਨਾ ਪਾਓ।
ਜੀ।
ਅਸੀਂ ਵਿਸ਼ਵਾਸ ਕਰਦੇ ਹਾਂ, ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ। ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਜਾਣਾ ਤੇ ਜਾਵਾਂਗੇ, ਕਿ ਜਾਣਾ ਕੀ ਪਊਗਾ, ਜਾਣਾ ਪਿਆ ਤੇ ਜਾਵਾਂਗੇ, ਪਰ ਅਸੀਂ ਪੋਜ਼ਿਟਿਵ ਆ।
ਜਾਣਾ ਪਏ ਜਾ ਸਕਦੇ ਹੋ ਤੁਸੀਂ ਜੀ। ਜੀ
ਸਾਨੂੰ ਲੱਗਦਾ ਵੀ ਅੰਮ੍ਰਿਤਪਾਲ ਨੂੰ ਜਿਵੇਂ ਪੇਪਰ ਦਾਖਲ ਹੋਏ ਆ, ਇਲੈਕਸ਼ਨ ਹੋ ਗਈ ਆ, ਇਹ ਵੀ ਹੋ ਜਾਊਗਾ ਵੀ ਅੰਮ੍ਰਿਤਪਾਲ ਸੰਸਦ ਵਿੱਚ ਪਹੁੰਚੂਗਾ।
ਜੀ।
ਤਾਂ ਕੀ ਸਮਝਦੇ ਹੋ ਕਿ ਪੰਜਾਬ ਦੀ ਬਿਹਤਰੀ ਵਾਸਤੇ ਕਿੱਡਾ ਕੁ ਵੱਡਾ ਸਟੈਪ ਹੈ ਜਿਹੜੇ ਦੋ ਜਿਹੜੇ ਐਮਪੀ ਜਿੱਤੇ ਦੋ
ਤੁਹਾਨੂੰ ਲੱਗਦਾ ਕਿ ਦੁਬਾਰਾ ਤੋਂ ਰਿਵਾਈਵ ਹੋ ਰਿਹਾ ਪੰਜਾਬ, ਉਹੀ ਖਾਲਸਾ ਰਾਜ ਵੱਲ
ਨਹੀਂ ਜੀ, ਇਹ
ਖਾਲਸਾ ਰਾਜ ਕੇ ਅਕਾਲੀ
ਆ ਰਹੇ ਨੇ ਲੋਕ?
ਤਾਂ ਸਿਸਟਮ ਜਿਹੜਾ ਗਲਤ ਸਿਸਟਮ ਹੈ, ਇਹਨੂੰ ਤੋੜਨਾ ਬੜਾ ਔਖਾ ਹੁੰਦਾ ਹੈ, ਪਰ ਖਾਲਸਾ ਪੰਥ ਨੇ ਜੋ ਫਤਵਾ ਦਿੱਤਾ ਹੈ
ਦਲ ਰਿਵਾਈਵ ਹੋ ਰਿਹਾ?
ਹੂੰ
ਉਹ ਦੁਨੀਆ ਪੱਧਰ ਦੇ ਵਿੱਚ ਗਿਆ ਹੈ ਕਿ ਦੁਨੀਆ ਜਿਹੜੀ ਇਹ ਸਿੱਖ ਕੌਮ ਹੈ ਇਹ ਆਪਣੇ ਫੈਸਲੇ ਆਪ ਕਰ, ਆਜ਼ਾਦ ਰਹਿ ਕੇ ਨਹੀਂ ਕਰਦਾ।
ਹੂੰ ਬਿਲਕੁਲ, ਧੰਨਵਾਦ, ਧੰਨਵਾਦ, ਧੰਨਵਾਦ। ਜਾਓ ਬੀਬੀ ਜੀ।
Thank you.
ਸੋ ਦੱਸ ਦਈਏ ਕਿ ਬੀਬੀ ਖਾਲੜਾ ਨੇ ਇਹ ਵੀ ਕਿਹਾ ਕਿ ਪਾਰਲੀਮੈਂਟ ਇੱਕ ਸੁਪਨਾ ਸੀ ਕਿ ਕੋਈ ਪੰਜਾਬ ਨੂੰ ਸੇਧ ਦੇਣ ਵਾਲਾ ਅੱਗੇ ਆਵੇ ਤੇ ਮੈਨੂੰ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੀ ਇੱਕ ਸਹੀ ਸਿੱਖ ਪੰਥ ਨੂੰ ਸੇਧ ਦੇ ਸਕਦੇ ਨੇ। Haqeeqat TV punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।